ਇਹ ਆਈਪੀਐਲ ਮੈਚ ਕੀ ਤਰ੍ਹਾਂ ਆਇਆ ਹੈ ਇਹ ਜਿਹੜਾ ਇਹ ਝੂਰਾਵ ਹੈ ਇਟਸ ਲਾਈਕ ਅ ਆਈਪੀਐਲ ਮੈਚ 2020 ਕਿ ਕਿੰਨੇ ਛੱਕੇ ਮਾਰਦੇ ਹੋਤੀ ਦਿਨਾਂ ਚ ਜਿਹ ਪਹਿਲਾ ਮਾਰਿਆ ਹੈ ਰਾਤ ਨੂੰ ਨੀਂਦ ਨਹੀਂ ਆਉਂਦੀ ਗਮਾਨ ਸਾਹਿਬ ਥੋੜਾ ਥੋੜਾ ਸੁਪਨਾ ਹੈ ਜੀਨੋ ਤੇਰਾ ਦਾ 13 ਦਿਨੋ ਦਾ ਉਹ ਜ਼ਰੂਰ ਪੂਰਾ ਕਰਾ ਗਰਾਂ ਮੇਰਾ ਸਨੇਹਾ ਦੇ ਰਿਓ ਜੋ ਖਾਸ ਕਰਕੇ ਭਗਵਾਨ ਬਾਗੀ ਨੂੰ ਤੇ ਦੇਖੂਗੀ ਉਹ ਜਿਸ ਤੇ ਪਾਉ ਮੇ ਬਾਤ ਕੇ ਉੱਠ ਕੇ ਰਹਿਤਾ ਹੈ

जिसे ने लिखा सफर कम हो चाहे लेकिन यादगार होना चाहिए सफर कम हो सफर छोटा हो तो यादगार होना चाहिए रंग चाहे सावला हो लेकिन वफादार होना चाहिए गल वफादारी की है गल वफादारी की गदारी सो मुझे लगता है कि मैं ਇੱਕ ਅਜੰਡੇ ਦੇ ਨਾਲ ਇੱਥੇ ਆਇਆ ਹੈ ਇਹ ਆਈਪੀਐਲ ਮੈਚ ਦੀ ਤਰ੍ਹਾਂ ਆਇਆ ਹੈ ਇਹ ਜਿਹੜਾ ਇਹ ਚੁਟਾਵ ਹੈ ਇਟਸ ਲਾਈਕ ਆਈਪੀਐਲ ਮੈਚ 2020 ਕਿ ਕਿੰਨੇ ਛਿੱਕੇ ਮਾਰਦੇ ਹੋਤੀ ਦਿਨਾਂ ਚ ਕਿ ਪਹਿਲਾ ਮਾਰੇ ਹੈ ਰਾਤ ਨੂੰ ਨੀਂਦ ਨਹੀਂ ਆਉਣੀ ਚਾਹੇ ਮੁੱਖ ਮੰਤਰੀ ਸਾਹਿਬ ਹੈ ਜਿਨ੍ਹਾਂ ਨੇ ਪੱਪੀ ਪ੍ਰਾਸ਼ਰ ਨੂੰ ਗਿਫਟ ਚ ਦਿੱਤਾ ਪੱਪੂ ਜੀ ਨੂੰ ਬੇਟੂ ਜੀ ਨੂੰ ते चाहे मेरा भ्रा बिटे दो मेरे भाई ट्वेंटी ट्वेंटी में क्यों क्या आईपीएल हिंदुस्तान इंडिया मैं इंडिया की गल गल क्यों कर रहा है अज देश की डेमोक्रेसी बचा हिंदुस्तान बचा बाबा साहब साब अंबेडकर संविधान बचा इस करके मैं आई, आ, आई मतलबे। पी एल किया आई का मतलब है पी का मतलब राजनीति जैसे आई पी एल का नारा दे चलू परसन करैक्टर व्यक्ति का करैक्टर की है इस चुनाव ने यह भी सिद्ध करना है जिस व्यक्ति का करैक्टर नहीं है लोग वोट नहीं पागे ਡਾਇਰੈਕਟਰ ਮੈਂ ਕੋਈ ਉਹ ਨਹੀਂ ਕਹਿ ਰਿਹਾ ਜਿਹੜਾ ਐਥਿਕਸ ਨਹੀਂ ਜਿਹੜਾ ਔਖੇ ਵੇਲੇ ਬਾਟਿੰਗ ਛੱਡ ਜਾਵੇ ਜਿਹਨੂੰ ਸਭ ਕੁਝ ਦਿੱਤਾ ਹੋਵੇ ਧੋਖਾ ਦੇ ਦੇ ਨੇ ਉਹੀ ਐਲ ਐਨ ਮਤਲਬ ਲੁਧਿਆਣਾ ਲੁਧਿਆਣਾ ਰਾਜੇ ਬੜਿੰਦੇ ਦਿਲ 'ਚ ਰਾਜਾ ਬੜਿੰਦੇ ਚਾਹੁੰਦਾ ਹੈ ਕਿ ਲੁਧਿਆਣਾ ਮੈਂਚੈਸਟਰ ਦੀ ਤਰ੍ਹਾਂ ਦੇਸ਼ ਦੇ ਅੰਦਰ ਨਾਮ ਰੌਸ਼ਨ ਹੋਵੇ ਤੇ ਸਾਰੀ ਦੁਨੀਆ ਚ ਲੁਧਿਆਣਾ ਦੇ ਲੋਕ ਗੱਲਾਂ ਕਰਨ ਕੋਈ ਨੰਬਰ 1 ਇਥੋਂ ਦੀ ਇੰਡਸਟਰੀ ਦੀ ਗੱਲ ਹੋਵੇ ਅੱਜ ਇੰਡਸਟਰੀ ਜਮਲਪੁਰ ਜਾ ਰਹੀ ਹੈ ਅੱਜ ਇੰਡਸਟਰੀ ਲਖਨਊ ਜਾ ਰਹੀ ਹੈ ਹੁਕਮਰਾਨ ਸਰਕਾਰ ਨੇ ਇੰਡਸਟਰੀ ਦੇ ਬਾਰੇ ਕੁਝ ਨਹੀਂ ਸੋਚਿਆ ਜੰਮੂ ਜਾ ਰਹੀ ਹੈ ਇੰਡਸਟਰੀ ਦੇ ਵਿਚਾਰੇ ਤੰਗ ਪਰੇਸ਼ਾਨ ਨੇ ਇੱਕ ਵਿੰਡੋ ਸਿਸਟਮ ਨਹੀਂ ਹੈ ਅੱਜ ਵੀ ਇਨਸਪੈਕਟਰੀ ਰਾਜ ਹੈ ਛਿੱਕਾ ਮਾਰ ਰਹੇ ਐ ਇੰਡਸਟਰੀ ਵਾਲੇ ਲਧਿਆਣੇ ਦੀ ਇੰਡਸਟਰੀ ਵਾਲੇ ਉਹਨਾਂ ਨੂੰ ਐਸਾ ਸਾਨੂੰ ਕੋਈ ਵਾਅਦਾ ਵਰਨ ਬਣਾ ਕੇ ਦੇਣਾ ਪਵੇਗਾ ਤਾਂ ਜੋ ਇੰਡਸਟਰੀ ਪੰਜਾਬ ਤੋਂ ਸ਼ਿਫਟ ਨਾ ਹੋਵੇ ਅਗਰ ਇੰਡਸਟਰੀ ਸ਼ਿਫਟ ਹੋ ਜਾਏਗੀ ਫਿਰ ਮੈਂਚੈਸਟਰ ਨਹੀਂ ਰਹੇਗਾ ਲੁਧਿਆਣਾ ਇਹਦੇ ਬਾਰੇ ਕਿਸੇ ਨੇ ਤਵੱਜੋ ਨਹੀਂ ਦਿੱਤਾ ਮਗਰਲੀ 10 ਸਾਲ ਬਿੱਟੂ ਜੀ ਰਹੇ ਇੱਕ ਵਾਰ ਲੋਕ ਸਭਾ ਚ ਲੁਧਿਆਣੇ ਦੀ ਇੰਡਸਟਰੀ ਦੀ ਗੱਲ ਨਹੀਂ ਆਪ ਟੇਬਲ 'ਤੇ ਪਏ ਇੰਡਸਟਰੀ ਪਾਲਿਸੀ ਕੋਈ ਨਹੀਂ ਲੈ ਕੇ ਆਇਆ ਲੋਕ ਐਂਸੀ ਅਗੋਂ ਸੀ ਪਿੱਛੇ ਬੜੇ ਦੁਖੀ ਹੈ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ ਡਰ ਲੱਗ ਰਿਹਾ ਹੈ ਲੁਧਿਆਣਾ ਦੇ ਲੋਕਾਂ ਨੂੰ ਦੂਸਰਾ ਪੋਲਿਊਸ਼ਨ ਮੈਂ ਲੁਧਿਆਣੇ ਦੇ ਲੋਕਾਂ ਨੂੰ ਪੋਲਿਊਸ਼ਨ ਇੱਕ ਬਹੁਤ ਵੱਡੀ ਵੱਡੀ ਜਿਹੜੀ ਦਿੱਕਤ ਹੈ ਲੁਧਿਆਣਾ ਨਿਵਾਸੀਆਂ ਦੀ ਗੁੱਡਾ ਨਾਲਾ ਹੋਰ तमाम ਸਾਰੀਆਂ ਚੀਜ਼ਾਂ ਹੋਰਤੇ ਵੀ ਸਾਨੂੰ ਕੰਮ ਕਰਨਾ ਪਏਗਾ ਮੈਂ ਜਵਸਾਰ ਪੂਰਕ ਨਹੀਂ ਥੋੜੀ ਲਾ ਸਕਦਾ ਇਰੇ ਨਾਲ-ਨਾਲ ਕਾਮੇ ਕਰਮਚਾਰੀ ਲੇਬਰ ਕਲਾਸ ਲੋਕ ਚਾਹੇ ਬਾਹਰੋਂ ਪ੍ਰਵਾਸੀ ਹੈ ਉਹ ਸਾਡੇ ਚਾਹੇ ਪੰਜਾਬੀ ਹੈ ਕਿਉਂਕਿ ਉਹਨਾਂ ਲੋਕਾਂ ਨੇ ਲੁਧਿਆਣੇ ਦੇ ਵਿਕਾਸ ਤੇ ਤਰੱਕੀ ਆਸੇ ਆਦਾ ਵੱਡਾ ਯੋਗਦਾਨ ਪਾਇਆ ਅਗਰ ਉਹ ਨਾ ਹੁੰਦੇ ਤਾਂ ਲੁਧਿਆਣੇ ਦੀ ਇੰਡਸਟਰੀ ਨਹੀਂ ਚੱਲਦੀ ਸੀ ਇੰਸਟੀਚੂਸ਼ਨ ਹੋਣੇ ਚਾਹੀਦੇ ਚੰਗਾ ਹੁੰਦਾ ਇਹ ਇੰਨੀ ਯਾਰੀ ਸੀ ਅਮਿਤ ਸ਼ਾਹ ਜੀ ਨਾਲ ਦਸਾਂ ਆਂ ਬੀਅ ਸਖਸੂਰ ਤੋਂ ਮੇਰੇ ਭਰਾੜੇ ਲਈਆਂ ਘਰ ਲਈ ਸਕੂਲੀਆਂ ਲਈਆਂ ਚੰਗਾ ਹੁੰਦਾ ਕਿ ਲੁਧਿਆਣਾ ਵਾਸਤੇ ਗੇਮਸ ਲੈ ਕੇ ਆਉਂਦੇ ਤੇ ਲੋਕਾਂ ਨੂੰ ਕਹਿੰਦੇ ਮੈਂ ਇਸ ਕਰਕੇ ਅੱਜ ਬਾਕੀ ਛੱਡੀ ਐ ਮੈਨੂੰ ਗੇਮਸ ਲੈ ਕੇ ਦਿੰਦਾ ਪੀਜੀਆ ਕਿਉਂਕਿ ਇਹ ਮੈਂ ਇੰਡਸਟਰੀ ਪਾਲਿਸੀ ਲਈ ਆੜੇ ਹਸਤੇ ਲੈ ਕੇ ਆਇਆ ਮੈਂ ਨਹੀਂ ਸੁਣਿਆ ਕਦੇ ਪੱਪੂ ਜੀ ਮੇਰੇ ਭਰਾਏ ਕੋਡੇ 9 ਐਮਐਲਏ ਐ 9 ਐਮਐਲਏ 9 ਐਮਐਲਏ ਦੀ ਗੱਲ 8 ਮਿਲੋ ਸੋਰੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ 8 ਐਮਐਲਏ ਦੀ ਗਾਰ ਗੁਜ਼ਾਰੀ ਵਿਧਾਨ ਸਭਾ ਦੇ ਵਿੱਚ ਮੈਨੂੰ ਦੱਸਿਓ ਮੈਂ ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਨਹੀਂ ਗੱਲ ਕਰਨਾ 10 ਤੁਹਾਡੇ ਅੱਜ ਮਾਰੇ ਪਹਿਲੇ ਚੱਕੇ ਤੋਂ ਬਾਅਦ ਤੁਹਾਡੇ ਭਰਾ ਰੁਨੀਤ ਬਿੱਟੂ ਨੇ ਕਿਹਾ ਕਿ ਰਾਜਾ ਵੜੇ ਗੱਲੂਆ ਨੇ ਜ਼ਰੂਰ ਆ ਗਿਆ ਪਰ ਉਹਨਾਂ ਦਾ ਪਿਛੋਕੜ ਦੱਸਦਾ ਹੈ ਕਿ ਇੱਥੇ ਆ ਕੇ ਉਹਨੂੰ ਘਰ ਵੀ ਨਹੀਂ ਮਿਲਣਾ ਕਿਉਂਕਿ ਉਹ ਐਗਰੀਮੈਂਟ ਕਰਕੇ ਵੀ ਲੋਕਾਂ ਦੇ ਪੈਸੇ ਨਹੀਂ ਦਿੰਦੇ ਆ ਮੇਰਾ ਭਰਾ ਹੁਣ ਅੱਜ ਤੇ 10 ਸਾਲਾਂ ਬਾਅਦ ਯਾਦ ਕਿਉਂ ਆਇਆ ਕਿ ਰਾਜੂ ਬਰਿੰਗ ਐਗਰੀਮੈਂਟ ਤੇ ਪੱਕ ਕੇ ਪੈਸੇ ਨਹੀਂ ਮਿਲਦੇ ਮੇਰੀ ਨਿਸ਼ਾਨੀ ਇਹ ਹੈ ਸੁਣੋ ਮੈਂ ਕਿਸੇ ਤੋਂ ਕੋਈ ਹੋ ਸਕਦਾ ਹੈ ਹੋਵੇ ਤੀਜੀ ਵਾਰੀ ਰਾਜਾ ਬੜੇ ਗਿੱਦੜ ਦੇ ਤੋਂ ਜਿੱਤ ਗਿਆ ਘਰ ਵੀ ਲਿਆ ਹੁਣ ਐਗਰੀਮੈਂਟ ਵੀ ਕਿਸੇ ਨਾਲ ਜਿੱਤਾ ਹੁਣ ਇਹ ਲੋਕਾਂ ਨੇ ਮੋਹਰ ਲਾਈ ਜਦੋਂ ਸਾਰਾ ਪੰਜਾਬ ਹਰ ਗਿਆ ਤੇ ਰਾਜਾ ਬੜੇ ਵੀ ਜਿੱਤਿਆ ਕੋਈ ਨਾ ਕੋਈ ਤਾਂ ਰਾਜੇ ਬੜੇ ਵਿੱਚ ਖਾਸੀਅਤ ਹੋਊਗੀ ਮਿੱਤਰਾ ਕਹੇ ਕਿ ਨਾ ਯਾਰ ਕੁਰਸੀਆਂ ਰਾਜਾ छुट्टੀਆਂ ਘਟਨਾ ਹੈ ਰਾਜਾ ਪੈਸੇ ਲੈਣ ਆਇਆ ਇਹਨਾਂ ਵੱਲੋਂ 10 ਸਾਲਾਂ ਦਾ ਕੋਈ छुट्टੀਆਂ ਕੱਤੀ ਜਾਨਦੋਤ ਸਿੰਘ ਸਾਹਿਬ ਤੋਂ ਅੱਜ ਸੋ ਮੈਨੂੰ ਸੱਚੇ ਪਾਤਸ਼ਾਹ ਦੀ ਬੜੀ ਅਪਾਰਤਾ ਦਿੱਤੀ ਹੈ ਮੈਂ ਮਿੱਟੂ ਜੀ ਬਾਰੇ ਕਿਸੇ ਨੂੰਤੇ ਮੈਂ ਆਲਰੇਡੀ ਆਪਦੇ ਦਿਮਾਗ 'ਚ ਗੱਲ ਬਿਠਾਈ ਹੈ ਕਈ ਨਿੰਮੋਖਾਂ ਨੇ ਸੀ ਫਲਾਣਾ ਡਰ ਗਿਆ ਫਲਾ ਮੈਂ ਕਿਹਾ politicial ਬੰਦਿਆਂ ਨੂੰ ਤਲੀਨ ਤੇ ਤੇਸੀਦ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ प्यार को गिर गिरते सवाल भी करने चाहिए सो so, कोई ना, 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 तो तो ना कोई ਜਦੋਂ ਕਿਸੇ ਨਾਲ ਮੈਂ ਐਗਰੀਮੈਂਟ ਕਰਕੇ ਫੱਟੂਗਾ ਜਾਂ ਮੋੜਣਾ ਵੀ ਉਹਨੇ ਪੱਤਰਕਾਰਾਂ ਕਰਿਆ ਸੀ ਤੁਸੀਂ ਖੜੀ ਹੋ ਜਾ ਐਗਰੀਮੈਂਟ ਕਿਸੇ ਨਾਲ ਫੱਟੇ ਚੱਕ ਦੇਈਏ ਤੁਸੀਂ ਜੀ ਬਿਲਕੁਲ ਉਹ ਵੀ ਪੱਤਰਕਾਰਾਂ ਜੀ ਤੇ ਹੁਣੇ ਮੈਂ ਚੋਣਾਂ ਲੜਦੇ ਕੋਈ ਨਾ ਕੋਈ ਚਿੱਠੀ ਕੱਢ ਦੀ ਉੱਪਰ ਰਗਾ ਦੇ ਦਾ ਫਰਾਂਗੇ ਨਾਲ ਐਗਰੀਮੈਂਟ ਸੀ ਉਹਨੇ ਸਾਡਾ ਅੱਜ ਅੱਜ ਤੁਸੀਂ ਵੀ ਨਾਲ ਸੀ ਸਰ ਅੱਜ ਤੁਸੀਂ ਵੀ ਨਾਲ ਸੀ ਸਰ ਮੱਥਾ ਟੇਕਿਆ ਬਿੱਟੂ ਵੀ ਮੱਥਾ ਟੇਕ ਕੇ ਗਿਆ ਤੇ ਨਾਲ ਹੀ ਉਹਨਾਂ ਨੇ ਮਾ ਇੰਦਰਾ ਗਾਂਧੀ ਮਾਨਯੋਗ ਪ੍ਰਧਾਨ ਮੰਤਰੀ ਜਿਹੜੇ ਸਾਫਕਾ ਸੀਗੇ ਉਹਨਾਂ ਦੀ ਟੀ-ਸ਼ਰਟ ਤੇ ਫੋਟੋ ਲੁਕਿੰਗ ਪਾ ਕੇ ਮਾਂ ਤੁਝੇ ਸਲਾਮ ਦੇ ਨਾਰੇ ਲਾਉਂਦੇ ਆ ਮੈਂ ਮੈਂ ਕੁਝ ਨਹੀਂ ਖੰਦਾ ਮੇਰੇ ਨੀਓ ਰਵੀ ਸਿੰਘ ਬਿੱਟੂ ਚੜ੍ਹਦੀ ਕਲਾ ਚ ਰਹੇ ਪਰਮਾਤਮਾ ਨੂੰ ਤੰਦਰੁਸਤੀ ਬਖਸ਼ੇ ਲੰਮੀ ਉਮਰਾਂ ਬਖਸ਼ੇ ਸਰਦਾਰ ਬੰਤ ਸਿੰਘ ਦਾ ਪੋਤਾ ਇਹਨਾਂ ਨੇ ਕਾਂਗਰਸ ਪਾਰਟੀ ਤੋਂ ਉਸੇ ਉਹਨਾਂ ਤੋਂ ਸਭੀ ਦਾ ਸਾਰਾ ਕੁਝ ਮਾਨਿਆ ਉਹ ਮੈਨੂੰ ਕੋਈ ਸਵਾਲ ਨਾ ਕਰੇ ਉਹ ਚੜ੍ਹਦੀ ਕਲਾ ਚ ਰਹੇ ਉਹ ਜੋ ਕਹਿਣਾ ਉਹ ਕਹੇ ਸਿੰਘ ਕਾਂਗਰਸ ਪਾਰਟੀਚਾ ਹੈੁਰਕੀਰਤ ਸਿੰਘ ਕੋਟਲੀ ਕਾਂਗਰਸ ਪਾਰਟੀਚਾ ਹੈ ਮੈਂ ਹਰ ਬਾਰੀ ਜਿਹੜੇ ਜਾਣ ਵਾਲੇ ਲੋਕਾਂ ਨੂੰ ਕਹਿਣਾ ਚਾਹਣਾ ਜਿੰਨੇ ਜਾ ਰਹੇ ਵੀ ਯਾਰ ਇਹ ਗੱਲ ਨਾ ਕਰੋ ਜਿਸ ਪਾਰਟੀ ਨੇ ਜਿਸ ਥਾਲੀ ਚ ਖਾਦਾ ਉਹਦੇ ਛੇੜ ਨਾ ਕਰੋ ਤੁਸੀਂ ਇਹ ਕਹੋ ਵੀ ਯਾਰ ਸਾਨੂੰ ਨਵੀਂ ਪਾਰਟੀ ਦੇ ਵਿੱਚ ਨਵੀਂ ਉਮੀਦ ਮਿਲੀ ਹੈ ਸ਼ਾਇਦ ਉੱਥੇ ਸਾਡਾ ਫਿਊਚਰ ਜਿਆਦਾ ਵਧੀਆ ਹੋਵੇ ਅਸੀਂ ਧਰਮਭਾਵਨੀਏ ਕਾਂਗਰਸ ਪਾਰਟੀ ਦੇ ਤੇ ਹੁਣ ਅਸੀਂ ਨਵੀਂ ਪਾਰਟੀ ਕਰਾਂਗੇ ਕੋ ਸਾਰੇ ਜਗਰਾਵ ਦੇ ਅੱਜ ਜਗਰਾਵ ਦੇ ਚਾਰ ਕੌਂਸਲਰ ਵੀ ਛੱਡ ਕੇ ਚਲੇਗੇ ਜੀ ਕਾਂਗਰਸ ਪਾਰਟੀ ਨੂੰ ਆਮ ਆਦਮੀ ਪਾਰਟੀ ਇੱਥੇ ਚਾਰ-ਚਾਰ ਅੰਦੇ ਵਿੱਚ ਛੁੱਟ ਕੇ ਗਏ ਪੂਰੇ ਜਗਰਾਵ ਦੀ ਫੀਸ ਹੈ ਅੱਜ ਸੋ ਮਾਨ ਸਾਹਿਬ ਜਿਹੜਾ ਤੁਹਾਡਾ ਸੁਪਨਾ ਹੈ 013 ਦਾ 13 0 ਦਾ ਉਹ ਜ਼ਰੂਰ ਪੂਰਾ ਕਰਨ ਐਡਾ ਕੰਮ ਨਹੀਂ ਚੱਲਦਾ ਸੋ ਇਹ तमाम ਸਾਰੀਆਂ ਚੀਜ਼ਾਂ ਆ ਨਵਾਂ ਵਿਜ਼ਨ ਉਸੇ ਇੱਕ ਵਿਜ਼ਨ ਜਿਹੜਾ ਡਾਕੂਮੈਂਟ ਹੈ ਆਉਣ ਵਾਲੇ ਸਮੇਂ ਦੇ ਵਿੱਚ वो भी ऐसी लुटियाना के लोगा ने सुख रखा है आज पहली फेरी है में ताक कर मेरा स्नेहा निरोज खास करके भगवान मार्जी ने देख लीजिए वो जिसके पांव में ताकत वो चल के रहता है वो जिसके पांव में ताकत वो चल के रहता है जमाना लाख किराए वो संभल के रहता है वो जिस सिराख में ताकत उजाला करने की दुनिया लाख बुजाये ਉਹ ਚੱਲ ਕੇ ਰਹਿੰਦਾ ਹੈ ਉਹ ਚੱਲ ਕੇ ਰਹਿੰਦਾ ਹੈ थैंक यू सर 1 ਮਿੰਟ